ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਰਿਪੋਰਟ ਤੁਹਾਨੂੰ ਦਿਆਂਗੇ, ਯਾਨੀ ਕਿ ਉਨੱਤੀ ਤੀਹ ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਗੱਲ ਇਸ ਵੇਲੇ ਦੇ ਪੰਜਾਬ ਦੇ ਮੌਸਮ ਦੀ ਕਰਦੇ ਹਾਂ ਤੇ ਲਗਭਗ ਪੌਣੇ ਕੁ ਨੌ ਦਾ ਟਾਈਮ ਹੋ ਰਿਹਾ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਧੁੱਪ ਸਵੇਰ ਤੋਂ ਜਿਹੜੀ ਆ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਔਰ ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ, ਅੱਜ ਦਾ ਮੌਸਮ ਸਾਫ਼ ਰਹਿਣ ਦੇ ਆਸਾਰ ਨੇ ਜੀ। ਕਿਤੇ ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਅੱਜ ਨਹੀਂ ਹੈ, ਨਾ ਅੱਜ ਰਾਤ ਨੂੰ ਕਿਤੇ ਬੱਦਲ ਬਣਨ ਦੇ ਆਸਾਰ ਨੇ। ਜੇਕਰ ਕੁਛ ਖੇਤਰਾਂ ਦੇ ਵਿੱਚ ਬੱਦਲ ਬਣ ਵੀ ਜਾਂਦਾ ਤਾਂ ਉਹ ਲਿਮਟਿਡ ਕਾਰਵਾਈਆਂ ਕਰੇਗਾ, ਯਾਨੀ ਕਿ ਕੁਛ ਖੇਤਰਾਂ ਦੇ ਵਿੱਚ, ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਬੂੰਦਾਬਾਂਦੀ ਲਵਾ ਸਕਦਾ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਸਾਫ਼, ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ। ਇੱਕ ਤਾਜ਼ਾ ਵੈਸਟਰਨ ਡਿਸਟਰਬੈਂਸ ਆ ਰਹੀ ਹੈ ਜਿਹੜੀ ਕਿ ਉੱਤਰ ਭਾਰਤ ਦੇ ਵੱਲ ਕੂਚ ਕਰੇਗੀ। ਅਠਾਈ ਦੀ ਸ਼ਾਮ ਤੋਂ ਜਾਂ ਉਨੱਤੀ ਦੀ ਸ਼ਾਮ ਤੋਂ ਕਹਿ ਸਕਦੇ ਹਾਂ ਮੌਸਮ ਦੇ ਵਿੱਚ ਤਬਦੀਲੀ ਸੰਭਵ ਹੈ। ਪੰਜਾਬ ਦੇ ਵਿੱਚ ਮੀਂਹ ਝੱਖੜ ਵਾਲੇ ਜਿਹੜੇ ਹਾਲਾਤ ਬਣ ਸਕਦੇ ਨੇ, ਕਿਤੇ ਕਿਤੇ ਕੁਛ ਖੇਤਰਾਂ ਦੇ ਵਿੱਚ ਤਕੜੇ ਸਪੈਲ ਮੀਂਹਾਂ ਦੇ ਜਿਹੜੇ ਆ ਲੱਗ ਸਕਦੇ ਨੇ। ਅਤੇ ਜੇਕਰ ਇੱਕ ਤਾਜ਼ਾ ਰਿਪੋਰਟ ਦੇਖਦੇ ਹਾਂ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ, ਉਨੱਤੀ ਅਤੇ ਤੀਹ ਤਰੀਕ ਦੇ ਲਈ ਅਲਰਟ ਜਿਹੜੇ ਮੌਸਮ ਵਿਭਾਗ ਨੇ ਭਾਰੀ ਮੀਂਹ ਦੇ ਜਾਰੀ ਕੀਤੇ ਹੋਏ ਨੇ। ਉਨੱਤੀ ਅਤੇ ਤੀਹ ਤਰੀਕ ਨੂੰ ਇਹ ਸਿਸਟਮ ਹੈ ਜਿਹੜਾ ਸਰਗਰਮ ਹੋਏਗਾ, ਪੱਛਮੀ ਸਿਸਟਮ ਪੰਜਾਬ ਪਲੱਸ ਨਾਲ ਲੱਗਦੇ ਸੂਬਿਆਂ ਦੇ ਵਿੱਚ, ਜਿਹਦੇ ਨਾਲ ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਉਨੱਤੀ ਤਰੀਕ ਨੂੰ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਜੇਕਰ ਸਿਸਟਮ ਜ਼ੋਰ ਫੜ ਜਾਂਦਾ ਤਾਂ ਇਹ ਹਵਾਵਾਂ ਦੇ ਵਿੱਚ ਜਿਹੜੀ ਆ ਗਤੀ ਹੋ ਸਕਦੀ ਹੈ ਸੱਤਰ ਤੋਂ ਅੱਸੀ ਕਿਲੋਮੀਟਰ ਤੱਕ, ਜਿਵੇਂ ਪਿੱਛੇ ਸਿਸਟਮ ਲੰਘ ਕੇ ਗਿਆ ਇੱਕ। ਅਤੇ ਇਸ ਤੋਂ ਜੇਕਰ ਪਹਿਲਾਂ ਦੀ ਗੱਲ ਕਰਦੇ ਹਾਂ, ਅਠਾਈ ਅਤੇ ਸਤਾਈ ਯਾਨੀ ਕਿ ਅੱਜ ਅਤੇ ਕੱਲ੍ਹ ਵੀ ਅਲਰਟ ਜਾਰੀ ਕੀਤੇ ਗਏ ਨੇ। ਕਿਤੇ ਕਿਤੇ ਟੁੱਟਵੇਂ ਤੌਰ ਰੂਪ ਦੇ ਨਾਲ ਛਰਾਟੇ ਅੱਜ ਅਤੇ ਕੱਲ੍ਹ ਵੀ ਲੱਗ ਸਕਦੇ ਨੇ, ਕਿਉਂਕਿ ਹੁੰਮਸ ਬਣੀ ਹੋਈ ਆ ਅਤੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲਾ ਬੱਦਲ ਕਿਤੇ ਵੀ ਬਣ ਸਕਦਾ, ਅਤੇ ਇਸ ਕਰਕੇ ਟਾਵੇਂ ਟਾਵੇਂ ਮੀਂਹ ਦੇ ਆਸਾਰ ਅੱਜ ਅਤੇ ਕੱਲ੍ਹ ਵੀ ਨੇ। ਉਸ ਤੋਂ ਉਨੱਤੀ, ਤੀਹ, ਇਕੱਤੀ ਤਰੀਕ ਤੱਕ ਜਿਹੜੇ ਅਲਰਟ ਹੈ ਉਹ ਜਾਰੀ ਕੀਤੇ ਗਏ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਰਾਹਤ ਜਿਹੜੀ ਆ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਮਿਲੇਗੀ, ਇਹ ਮੌਸਮ ਵਿਭਾਗ ਦਾ ਕਹਿਣਾ ਅਤੇ ਯੈਲੋ ਅਲਰਟ ਜਿਹੜੇ ਆ ਫਿਲਹਾਲ ਜਾਰੀ ਕਰ ਦਿੱਤੇ ਗਏ ਨੇ। ਧੰਨਵਾਦ।